ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਭੈਣੇ, ਬਹੁਤ ਸਾਰੇ ਆਪਾਂ ਨੂੰ ਸਵਾਲ ਆਉਂਦੇ ਆ ਵੀ ਸਾਡੇ ਘਰੇ ਚਿੜੀਆਂ ਨਹੀਂ ਆਉਂਦੀਆਂ, ਵੀ ਪੰਜਾਬ 'ਚੋਂ ਚਿੜੀ ਖਤਮ ਹੋ ਰਹੀ ਹੈ, ਸਾਡੇ ਪਿੰਡ 'ਚ ਨਹੀਂ ਹੈਗਾ, ਕੋਈ ਕਹਿੰਦਾ ਪੁਰਾਣੇ ਸਮੇਂ 'ਚ ਦੇਖੀਆਂ ਹੋਈਆਂ ਨੇ।
ਹਾਂਜੀ।
ਤੇ ਜੇ ਜਿਵੇਂ ਹੁਣ ਤੁਹਾਡੇ ਇੱਥੇ ਅਨੇਕਾਂ ਹੀ ਚਿੜੀਆਂ ਨੇ, ਆਹ ਦੇਖੋ ਆਹ ਐਂ ਬੈਠੀਆਂ ਨੇ ਹਨਾ, ਵੀ ਇਹ ਸਾਰਿਆਂ ਦੇ ਘਰਾਂ ਦੇ ਵਿੱਚ ਇਦਾਂ ਆਉਣ ਵੀ ਕੀ ਕਰਨਾ ਪੈਣਾ, ਉਹ ਜ਼ਰੂਰ ਦੱਸੋ ਤੁਸੀਂ।
ਹਾਂਜੀ। ਹਾਂਜੀ। ਵੀਰ ਜੀ, ਪਤਾ ਕੀ ਆ, ਇੱਕ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜੀ ਪਿੰਕ ਫੁੱਲਾਂ ਵਾਲੀ ਵੇਲ ਹੁੰਦੀ ਆ ਹਨਾ, ਦੇਸੀ ਵੇਲ ਗੁਲਾਬੀ ਫੁੱਲਾਂ ਵਾਲੀ, ਉਹ ਆਪਾਂ ਨੂੰ ਘਰੇ ਹਰੇਕ ਦੇ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਜੀ ਜੀ।
ਦੂਸਰਾ, ਜੇ ਆਪਾਂ ਨੇ ਕੋਲ ਜਗ੍ਹਾ ਹੈਗੀ ਆ ਤਾਂ ਜਿਵੇਂ ਕਿੱਕਰ ਜਾਂ ਬੇਰੀ ਦਾ ਦਰਖਤ ਹੋਵੇ।
ਹੂੰ ਹੂੰ
ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਵੀ ਸਾਨੂੰ ਸੇਫਟੀ ਕਿੱਥੇ ਆ, ਕਿਉਂਕਿ ਜਿਹੜੀ ਉਹਨਾਂ ਦੇ ਵਿੱਚ ਕੰਡੇ ਹੁੰਦੇ ਹਨਾ, ਅਤੇ ਉਹ ਲੁਕਣ ਵਾਸਤੇ ਜਗ੍ਹਾ ਹੁੰਦੀ ਆ।
ਹੂੰ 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 ਹੂੰ
ਅਤੇ ਜਿਹੜਾ ਸ਼ਿਕਾਰਾ ਪੰਛੀ ਹੁੰਦਾ ਨਾ, ਸ਼ਿਕਰਾ ਪੰਛੀ, ਉਹ ਇਹਨਾਂ ਨੂੰ ਬਹੁਤ ਚੱਕਦਾ ਅਤੇ ਜਦੋਂ ਉਹ ਆਉਂਦਾ ਤਾਂ ਇਹ ਫਿਰ ਵਿੱਚ ਲੁਕ ਜਾਂਦੀਆਂ।
ਹੂੰ ਹੂੰ ਹਾਂਜੀ। ਹੂੰ
ਇੱਕ ਤਾਂ ਇਹ ਹੋਣਾ ਚਾਹੀਦਾ।
ਹੂੰ
ਇੱਕ ਆਏਂ ਆ ਵੀ ਪਹਿਲਾਂ ਆਪਣਾ ਜਿਵੇਂ ਦੂਸਰੇ ਘਰ ਹੁੰਦੇ ਸੀ, ਕਾਨਿਆਂ ਵਾਲੀਆਂ ਛੱਤਾਂ ਹੁੰਦੀਆਂ ਸੀ, ਉਹਨਾਂ ਵਿੱਚ ਖੁੱਡਾਂ ਹੁੰਦੀਆਂ ਸੀ, ਅਤੇ ਆਪਾਂ ਨੂੰ ਵੈਸੇ ਇੱਦਾਂ ਦੇ ਆਲ੍ਹਣੇ ਲਗਾ ਦੇਣੇ ਚਾਹੀਦੇ ਆ।
ਹੂੰ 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 ਅੱਛਾ ਅੱਛਾ ਜੀ।
ਪਾਉਣਾ ਇਹਨਾਂ ਨੇ ਆਪ ਹੀ ਆ, ਖੁਦ ਹੀ ਵਿੱਚ ਡੱਕੇ ਵਗੈਰਾ ਰੱਖ ਕੇ ਆਪ ਹੀ ਪਾਉਣਾ।
ਹੂੰ
ਅਤੇ ਇੱਕ ਉਹ ਆਪਾਂ ਨੂੰ ਕਰਨਾ ਚਾਹੀਦਾ, ਇੱਕ ਚੋਗੇ ਦਾ ਪ੍ਰਬੰਧ ਕਰਨਾ ਚਾਹੀਦਾ।
ਹਾਂਜੀ। ਵੀ
ਪਾਣੀ ਸਾਫ਼, ਕਿਉਂਕਿ ਇਹ ਨਾਲੀਆਂ ਨੂਲੀਆਂ 'ਚੋਂ ਪੀ ਜਾਂਦੀਆਂ, ਗੰਦਾ ਪਾਣੀ ਹੁੰਦਾ। ਅਤੇ ਇੱਕ ਆਪਣੇ ਹੁਣ ਵੀ ਪੱਠਿਆਂ 'ਤੇ ਰੇਹਾਂ ਸਪਰੇਆਂ ਪਈਆਂ ਹੁੰਦੀਆਂ, ਪਾਣੀ ਵੀ ਅੱਜ ਕੱਲ੍ਹ ਸਹੀ ਨਹੀਂ ਗਾ।
ਹੂੰ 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 ਸਹੀ ਗੱਲ।
ਪਾਣੀ ਅਤੇ ਚੋਗਾ। ਅਤੇ ਇੱਕ ਵੀਰ ਜੀ ਇਹਨਾਂ ਨੂੰ ਚਾਹੀਦਾ ਹੈਗਾ ਵਾ ਦੂਜਾ, ਜਿਹੜੇ ਇਹ ਨਾ ਸੁੰਡੀਆਂ ਵਗੈਰਾ ਵੀ ਖਾਂਦੀਆਂ ਏ, ਦਰੱਖਤ ਹੋਣ, ਜਿਵੇਂ ਦਰੱਖਤ ਹੋਣ ਨੇੜੇ ਤੇੜੇ ਹੈ ਨਾ, ਇਹਨਾਂ ਨੂੰ ਮਤਲਬ ਉੱਥੋਂ ਸੁੰਡੀਆਂ ਸੁੰਡ ਲਿਆ ਲਿਆ ਕੇ ਬੱਚਿਆਂ ਨੂੰ ਖਵਾਉਂਦੀਆਂ ਏ ਆਪਦਿਆਂ ਨੂੰ।
ਹੂੰ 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 ਹੂੰ
ਅਤੇ ਬਸ ਵੀ ਮੇਨ ਤਾਂ ਇਹੀ ਆ ਵੀ ਸੇਫਟੀ ਹੋਵੇ ਤਾਂ ਫਿਰ ਸਾ
ਵੀ ਦੋ ਤਿੰਨ ਚੀਜ਼ਾਂ ਇਹ, ਇੱਕ ਤਾਂ ਜਿਵੇਂ ਆਲ੍ਹਣੇ ਹੋ ਗਏ, ਜਿਵੇਂ ਆਹ ਦੇਖੋ ਆਹ ਜੋੜਾ ਬੈਠਾ ਸੀ, ਤੇ ਜਿਵੇਂ ਆਪਾਂ ਕਹਿ ਦਈਏ ਵੀ ਆਲ੍ਹਣੇ ਹੋਣ ਇਹਨਾਂ ਦੇ ਲਈ, ਆਲ੍ਹਣੇ ਤਾਂ ਇਹਨਾਂ ਨੇ ਆਪ ਬਣਾਉਣੇ ਆ, ਵਿੱਚ ਆਪਾਂ ਤਾਂ ਇੱਕ ਪਲਾਟ ਦੇਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਦੂਜਾ ਨੰਬਰ ਤੇ ਵੀ ਕੰਡਿਆਂ ਵਾਲੀ ਬੇਲ ਹੋਵੇ, ਕਿੱਕਰ ਹੋਵੇ, ਚਾਹੇ ਬੇਰੀ ਹੋਵੇ, ਤੇ ਚਾਹੇ ਮਹਿੰਦੀ ਦਾ ਬੂਟਾ ਹੋਵੇ, ਤੇ ਇਹਨਾਂ ਦੇ ਪਾਣੀ ਤੇ ਚੋਗੇ ਦਾ ਪ੍ਰਬੰਧ ਹੋਵੇ।
ਹਾਂਜੀ, ਬੇਰੀ ਜਾਂ ਹਾਂਜੀ, ਬੇਰੀ। ਹਾਂਜੀ। ਹਾਂਜੀ, ਪਾਣੀ ਨਾ ਸਾਫ਼ ਜ਼ਰੂਰ ਹੋਵੇ, ਕਿਉਂਕਿ ਨਾ ਪਿਛਲੇ ਸਮੇਂ ਵਿੱਚ ਬੜੀਆਂ ਵੇਖਿਆ ਦੇ ਰਹੇ ਹਾਂ ਵੀ ਚਿੜੀਆਂ ਮਰਦੀਆਂ। ਐਤਕੀ ਹੁਣ ਮੈਂ ਨਾ ਉੱਧਰ ਵੀ ਰੱਖੇ ਹੋਏ ਆਪਾਂ, ਜਿੱਧਰ ਆਪਣੇ ਰੂੜੀਆਂ ਵਗੈਰਾ ਹੁੰਦੀਆਂ ਇਹ ਕਿ ਪਿੰਡਾਂ ਵਿੱਚ ਕਹਿ ਦਿੰਦੇ ਆ ਹੈ ਨਾ, ਅਤੇ ਉੱਥੇ ਵੀ ਮੈਂ ਡੋਂਗੇ ਵਗੈਰਾ ਭਰ ਕੇ ਆਉਣੀ ਆ ਪਾਣੀ ਦੇ।
ਜੀ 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 ਜੀ।
ਵੈਸੇ ਐਤਕੀ ਸਾਡੀ ਕੋਈ ਚਿੜੀ ਨਹੀਂ ਮਰੀ।
ਅੱਛਾ ਜੀ।
ਹਾਂਜੀ, ਆਹ ਗਰਮੀ ਦੇ ਵਿੱਚ ਇੰਨੀ ਗਰਮੀ ਵੀ ਰਹੀ ਆ, ਬਦਲ ਬਦਲ ਪਾਣੀ ਮੈਂ ਰੱਖਦੀ ਰਹੀ ਹਾਂ ਦੋ ਦੋ ਘੰਟਿਆਂ ਬਾਅਦ, ਪਰ ਨਹੀਂ, ਐਤਕੀ ਕੋਈ ਇੱਦਾਂ ਦਾ ਨਹੀਂ।
ਹੂੰ ਹੂੰ ਇਹਨਾਂ ਨੇ ਮਨੁੱਖ ਦੇ ਨਾਲ ਹੀ ਰਹਿਣਾ ਹਨਾ।
ਹਾਂਜੀ, ਮਨੁੱਖ ਦੇ ਨਾਲ ਇਹ ਆਪਣੇ 'ਚ ਹੀ ਰਹਿੰਦੀਆਂ।
ਤੁਹਾਨੂੰ ਭੈਣੇ, ਮੈਂ ਦੇਖੋ ਤੁਹਾਨੂੰ ਕਾਫੀ ਸਾਲ ਹੋ ਗਏ ਇਹ ਚਿੜੀਆਂ ਦੇ ਵਿੱਚ ਰਹਿੰਦਿਆਂ ਨੂੰ, ਤੁਹਾਨੂੰ ਕੀ ਫੀਲ ਹੋਇਆ ਵੀ ਆਪਦਾ ਐਕਸਪੀਰੀਅੰਸ ਜ਼ਰੂਰ ਦੱਸੋ ਜਿੰਨੇ ਕ ਆਪਣੇ ਦੇਖ ਰਹੇ ਆ।
ਹਾਂਜੀ। ਵੀਰ ਜੀ, ਬਸ ਐਕਸਪੀਰੀਅੰਸ ਇਹ ਹੀ ਆ ਵੀ ਇੱਕ ਤਾਂ ਇਹ ਜੇ ਆਪਣੇ ਘਰੇ ਇੱਦਾਂ ਲੱਗਦਾ ਵੀ ਇਹ ਬੇਜ਼ਬਾਨ ਪਰਮਾਤਮਾ ਹੀ ਆਪਣੇ ਘਰੇ ਵਸਿਆ ਵਿਆ ਏ, ਵੀ ਜਿਵੇਂ ਨਾ ਰੱਬ ਹੀ ਆ।
ਅੱਛਾ। ਹੂੰ
ਰੱਬ ਰੂਪ ਹੀ ਆ ਇਹ ਬਸ। ਅਤੇ ਇੱਕ ਇਹਨਾਂ ਨੂੰ ਵੀ ਦਿਲ ਨੂੰ ਸਕੂਨ ਮਿਲਦਾ ਜਦੋਂ ਇਹਨਾਂ ਦੀ ਮਿੱਠੀ ਮਿੱਠੀ ਆਵਾਜ਼ ਸੁਣਦੇ ਹਾਂ, ਇਹ ਬੱਚਿਆਂ ਨੂੰ ਚੋਗਾ ਦਿੰਦੀਆਂ ਹੈ ਨਾ।
ਜੀ।
ਮੈਂ ਇੱਕ ਇਹ ਫੀਲ ਕਰਦੀ ਹਾਂ ਵੀ ਜਦੋਂ ਇਹ ਬੱਚੇ ਆਪਦਿਆਂ ਨੂੰ ਚੋਗਾ ਦਿੰਦੀ ਆ ਨਾ, ਆਪਾਂ ਇਹ ਜ਼ਰੂਰ ਸੋਚੀਦਾ ਵੀ ਇਹਨਾਂ ਵਿਚਾਰਿਆਂ ਨੇ ਕਿਹੜਾ ਇਹਨਾਂ ਦੀ ਕਮਾਈ ਖਾਣੀ ਆ।
ਹੂੰ।
ਆਪਾਂ ਦੇਖੋ ਆਪਦੇ ਧੀਆਂ ਪੁੱਤਰਾਂ ਵਾਸਤੇ ਕਿੰਨਾ ਕੁਛ ਬਣਾਉਂਦੇ ਹਾਂ ਹੈ ਨਾ, ਅਤੇ ਵੀ ਆਪਾਂ ਨੂੰ ਐਂ ਹੁੰਦਾ ਚਲੋ ਆਪਾਂ ਨੂੰ ਸਾਂਭਣਗੇ ਜਦੋਂ ਆਪਾਂ ਬੁੜੇ ਹੋ ਗਏ।
ਸਹੀ ਗੱਲ ਹੈ। ਹੂੰ।
ਇਹ ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਕਮਾਈ ਖਾਣੀ ਆ, ਤਾਂ ਵੀ ਵੀ ਇਹ ਮਾਂ ਇੱਕ ਰੱਬ ਨੇ ਸ਼ਬਦ ਬਣਾਇਆ ਹੈ ਨਾ, ਵੀ ਕਿੰਨਾ ਇਹ ਪਿਆਰ ਕਰਦੀਆਂ ਆਪਦੇ ਬੱਚਿਆਂ ਨੂੰ ਅਤੇ ਪੂਰਾ।
ਹੂੰ। ਜੀ।
ਪਰ ਇੱਕ ਸਕੂਨ ਵੀ ਵੱਖਰਾ ਹੀ ਆ ਇਹਨਾਂ ਦਾ, ਵੀ ਜਿਹੜਾ ਦਿਲ ਨੂੰ ਸਕੂਨ ਦਿੰਦਾ।
ਹੂੰ।
ਇੱਕ ਜੇ ਆਪਾਂ ਘਰ ਵਿੱਚ ਇਕੱਲੇ ਵੀ ਹੋਈਏ ਤਾਂ ਆਪਣਾ ਜੀਅ ਲੱਗਾ ਰਹਿੰਦਾ ਏ ਅਤੇ ਡਿਪਰੈਸ਼ਨ ਨਹੀਂ ਹੁੰਦਾ ਗਾ।
ਹੂੰ। ਜਿਵੇਂ ਭੈਣੇ ਕਈ ਬੰਦੇ ਕਹਿ ਦਿੰਦੇ ਆ ਵੀ ਤੁਸੀਂ ਇਹਨਾਂ ਨੂੰ ਆਲਸੀ ਬਣਾਈ ਜਾਂਦੇ ਹੋ, ਇਹਨਾਂ ਵਾਸਤੇ ਤੁਸੀਂ ਆਹ ਘਰ ਲਾਈ ਜਾਂਦੇ ਹੋ, ਇਹ ਲਾਉਣ ਦੀ ਕੀ ਲੋੜ ਹੈ, ਉਹਨਾਂ ਬਾਰੇ ਕੀ ਖਿਆਲ ਆ ਤੁਹਾਡਾ?
ਉਹਨਾਂ ਦੇ ਕਿਆ ਬਾਰੇ ਇਹੀ ਖਿਆਲ ਆ ਵੀ ਇੱਕ ਤਾਂ ਉਹਨਾਂ ਦੀਆਂ ਬੁੜੀਆਂ ਹੀ ਨਹੀਂ ਲਾਉਣ ਦਿੰਦੀਆਂ ਹੋਣਗੀਆਂ ਉਹਨਾਂ ਨੂੰ, ਪਹਿਲੀ ਗੱਲ ਤਾਂ ਵੀ ਘਰ ਵਿੱਚ ਗੰਦ ਪੈਂਦਾ ਏ, ਵੇਲ ਨਹੀਂ ਲਾਉਣ ਦਿੰਦੀਆਂ ਗੀਆਂ, ਵੀ ਇਹ ਦੂਜਾ ਗੰਦ ਮਾਰਦੀਆਂ, ਗੰਦ ਪਾਉਂਦੀਆਂ ਏ।
ਹੂੰ। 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 ਹੂੰ।
ਉਹਨਾਂ ਨੇ ਆਪ ਤਾਂ ਕੁਛ ਕਰਨਾ ਨਹੀਂ ਹੁੰਦਾ ਗਾ ਅਤੇ ਉਹ ਦੂਜਿਆਂ ਨੂੰ ਕਹਿੰਦੇ ਰਹਿੰਦੇ ਆ।
ਹੂੰ।
ਉਹ ਕਹਿੰਦੇ ਵੀ ਧਰਤੀ ਸਿਰਫ ਸਾਡੇ ਵਾਸਤੇ ਹੀ ਰਹਿਣ ਨੂੰ ਬਣਾਈ ਆ ਪਰਮਾਤਮਾ ਨੇ, ਪਰ ਪਰਮਾਤਮਾ ਨੇ ਤਾਂ ਸਾਰਿਆਂ ਵਾਸਤੇ ਹੀ ਬਣਾਈ ਸੀ ਵੀ ਇਹ ਬੇਜ਼ਬਾਨਾਂ ਨੂੰ ਵੀ ਰਹਿਣ ਦਾ ਹਾ ਵੀ ਹੱਕ ਆ ਇਹਦੇ ਉੱਤੇ।
ਹੂੰ। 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 ਹੂੰ।
ਅਤੇ ਬਾਕੀ ਆਏਂ ਆ ਵੀ ਪਰਮਾਤਮਾ ਨੇ ਆਪਾਂ ਨੂੰ ਇਨਸਾਨਾਂ ਨੂੰ ਸਦਬੁੱਧੀ ਦਿੱਤੀ ਆ, ਪਰਮਾਤਮਾ ਨੇ ਵੀ ਕੁਦਰਤ ਇੱਦਾਂ ਦੀ ਬਣਾਈ ਸੀ ਵੀ ਦੇਖੋ ਤੁਸੀਂ ਪਹਿਲਾਂ ਵੀ ਸਾਰਾ ਜਿਵੇਂ ਪਰਮਾਤਮਾ ਨੇ ਆਪਾਂ ਆਪ ਹੀ ਦਰਖਤ ਕੱਟੇ ਆ ਨਾ, ਵੀ ਹਰੇਕ ਚੀਜ਼ ਝਾੜੀਆਂ ਝੂੜੀਆਂ ਹੁੰਦੀਆਂ ਸੀ ਸਾਰਾ।
ਹੂੰ। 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 ਵੀ ਹਰ ਇੱਕ ਚੀਜ਼ ਦਾ ਪਰਮਾਤਮਾ ਨੇ ਪ੍ਰਬੰਧ, ਜਿਹੜੇ ਉਹ ਲੋਕ ਕਹਿੰਦੇ ਐ, ਉਹ ਲੋਕ ਵੀ ਇਹ ਕਹਿ ਕਹਿ ਛੱਡਦੇ ਆ ਵੀ ਜੀ ਇਹਨਾਂ ਨੂੰ ਕੁਦਰਤੀ ਮਾਹੌਲ 'ਚ ਰਹਿਣ ਦਿਓ।
ਹਾਂਜੀ ਜੇ ਹਾਂਜੀ ਹਾਂਜੀ
ਜੇ ਆਪਾਂ ਗੱਲ ਕਰੀਏ ਵੀ ਜੇ ਕੁਦਰਤੀ ਮਾਹੌਲ ਛੱਡਿਆ ਹੋਊਗਾ ਫੇਰ ਹੀ ਇਹ ਰਹਿਣ।
ਛੱਡਿਆ ਹੀ ਨਹੀਂ ਆਪਾਂ। ਹਾਂਜੀ ਹਾਂਜੀ ਉਹੀ। ਹਾਂਜੀ, ਜਦੋਂ ਆਪਾਂ ਇਹਨਾਂ ਵਾਸਤੇ ਕੁਛ ਛੱਡਿਆ ਹੀ ਨਹੀਂ, ਆਪਾਂ ਸਾਰੇ ਦਰਖਤ ਵੱਢ ਤੇ ਜੀ ਹੈ ਨਾ, ਹਰੇਕ ਚੀਜ਼ ਆਪਾਂ ਮਤਲਬ ਖਿਲਵਾੜ ਕੀਤਾ ਕੁਦਰਤ ਨਾਲ, ਅਤੇ ਆਪਾਂ ਫਿਰ ਆਪਾਂ ਨੂੰ ਹੀ ਚਾਹੀਦਾ ਵੀ ਥੋੜ੍ਹਾ ਜਿਹਾ ਤਾਂ ਆਪਾਂ ਇਹਨਾਂ ਬਾਰੇ ਸੋਚੀਏ ਵੀ ਕੀ ਹੁੰਦਾ ਜੇ ਆਪਾਂ ਚਲੋ ਇੱਦਾਂ ਦਾ ਕੋਈ ਜ਼ਰੂਰੀ ਨਹੀਂ ਜੇ ਆਪਾਂ ਮੁੱਲ ਲੈਣ ਜੋਗੇ ਨਹੀਂ ਆਲ੍ਹਣੇ ਹੈਗੇ ਤਾਂ ਆਪਾਂ ਵੈਸੇ ਹੀ ਕੋਈ ਗੱਤਾ ਲਾ ਦਿਓ, ਡੱਬਾ ਲਾ ਦਿਓ ਹੈ ਨਾ।
ਹੂੰ। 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 ਜਿਵੇਂ ਤੁਸੀਂ ਆਹ ਲਾਇਆ ਹੋਇਆ ਛੱਤ ਦੇ ਹੇਠਾਂ, ਜਿਵੇਂ ਹੁਣ ਇਹੋ ਜਿਹੀ ਛੱਤ ਵੀ
ਹਾਂਜੀ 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 ਇੱਦਾਂ ਲਾ ਦਿਓ ਵੀ ਚਲੋ ਇਹ ਵਿਚਾਰੀਆਂ ਆਪਦਾ ਰਹਿਣ ਬਸੇਰਾ ਇਹਨਾਂ ਨੂੰ ਮਿਲ ਜਾਵੇ।
ਆਹ ਦੇਖੋ, ਇਦਾਂ ਤੁਸੀਂ ਗੱਤੇ ਵੀ ਲਾ ਸਕਦੇ ਹੋ, ਭੈਣ ਹੋਰਾਂ ਨੇ ਲਾਏ ਆ।
ਹਾਂਜੀ ਹਾਂਜੀ
ਆਹ ਨਹੀਂ ਠੀਕ ਆ ਭੈਣੇ ਗੱਲ ਤਾਂ ਤੁਹਾਡੀ।
ਹਾਂਜੀ, ਅਤੇ ਵੀ ਥੋੜ੍ਹਾ ਜਿਹਾ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਜ਼ਰੂਰ ਸ਼ਾਮਲ ਕਰੀਏ, ਥੋੜ੍ਹਾ ਜਿਹਾ ਇਹਨਾਂ ਵਾਸਤੇ ਵੀ ਕੁਛ ਕਰੀਏ।
ਨਾਲੇ ਆਪਾਂ ਸੁਖੀ, ਨਾਲੇ ਇਹ ਵਿਚਾਰੀਆਂ ਸੁਖੀ, ਹਨਾ।
ਹਾਂਜੀ ਹਾਂਜੀ
ਤੇ ਇਨਸਾਨ ਕਹਿੰਦਾ ਇਹ ਧਰਤੀ ਇਕੱਲੀ ਮੇਰੀ ਹੈ।
ਹਾਂਜੀ, ਇਨਸਾਨ ਤਾਂ ਐਵੇਂ ਕਹਿੰਦਾ ਬਸ।
ਇੱਕ ਹੋਰ ਆ ਭੈਣੇ ਗੱਲ, ਜਦੋਂ ਆਪਾਂ ਕਹਿ ਦਿੰਦੇ ਆ ਵੀ ਰੁੱਖ ਲਾ ਦਾਂਗੇ, ਆਪਾਂ ਬੰਦਿਆਂ ਨੂੰ ਕਹਿੰਦੇ ਬਈ ਰੁੱਖ ਲਾ ਦਾਂਗੇ, ਕੋਈ ਗੱਲ ਨਹੀਂ ਤੁਸੀਂ ਦੱਸੋ, ਉਦੋਂ ਉਹ ਕਹਿ ਦਿੰਦੇ ਆ ਵੀ ਰੁੱਖ ਲਾਉਣ ਨੂੰ ਜਗ੍ਹਾ ਨਹੀਂ ਹੈਗੀ।
ਹਾਂਜੀ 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 ਉਹ
ਵੀ ਹੁਣ ਜਗ੍ਹਾ ਵੀ ਹੈ ਨਹੀਂ, ਜਗ੍ਹਾ ਦਾ ਪ੍ਰਬੰਧ ਵੀ ਅਸੀਂ ਕਰੀਏ ਤੇ ਸਾਰਾ ਪ੍ਰਬੰਧ ਅਸੀਂ ਕਰੀਏ ਵੀ, ਪਰ ਆਪ ਨਹੀਂ ਕੁਛ ਕਰਨਾ।
ਹਾਂਜੀ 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 ਬਸ ਉਹੀ ਗੱਲ ਆ ਨਾ, ਜੇ ਆਪਣਾ ਥੋੜ੍ਹਾ ਜਿਹਾ ਵੀ ਜ਼ਮੀਨ ਦੇ ਵਿੱਚ ਦਰਖਤ ਲੱਗਾ ਅਤੇ ਕਹਿ ਦਿੰਦੇ ਵੀ ਇਹ ਮਸ਼ੀਨ ਜੀ ਇੱਥੋਂ ਹੈ ਨਾ, ਅਤੇ ਆਪਾਂ ਵੱਢ ਕੇ।
ਹੂੰ ਹੂੰ। ਜਾਂ ਕੋਈ ਕਹਿੰਦਾ ਵੀ ਅੱਗ ਹੀ ਲਾ ਦਈਏ, ਹੋਰ ਨਹੀਂ।
ਹਾਂਜੀ, ਅੱਗ ਅੱਗ ਐਤਕੀ ਵੀਰੇ ਬਹੁਤ ਦਰਖਤ ਸੜੇ, ਲਾ ਕੇ ਘਰ ਨੂੰ ਜਾ ਵੜਦੇ ਸੀਗੇ ਅੱਗ ਦੇ, ਬਹੁਤ ਐਤਕੀ ਨੁਕਸਾਨ ਹੋਇਆ।
ਹੂੰ। ਹੋਰ ਇਹੀ ਤਾਂ ਗੱਲ ਹੈ। ਚਲੋ ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਵੀਰੇ।